ਹਾਂਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੋ ਆਪਾਂ ਇੱਕ ਸੌ ਵੀਹ ਭੂਗੋਲ ਦੇ, Geography ਦੇ ਇੱਕ ਸੌ ਵੀਹ ਇੰਪੋਰਟੈਂਟ ਪ੍ਰਸ਼ਨਾਂ ਦੀ ਇੱਕ ਲੜੀ ਸ਼ੁਰੂ ਕੀਤੀ ਹੈ, ਉਹਦੇ ਵਿੱਚ ਹੀ ਆਪਣੇ ਕੋਲ ਪਾਰਟ ਦੋ ਹੈ, ਦੂਸਰਾ ਭਾਗ ਹੈਗਾ। ਇਸ ਤੋਂ ਪਹਿਲਾਂ ਆਪਾਂ ਪਾਰਟ ਇੱਕ ਬਣਾ ਚੁੱਕੇ, ਜਿਹਦੇ ਵਿੱਚ ਆਪਾਂ ਇੱਕ ਤੋਂ ਚਾਲੀ ਤੱਕ ਪ੍ਰਸ਼ਨ ਹੱਲ ਕੀਤੇ ਸੀ। ਅਗਰ ਨਹੀਂ ਦੇਖੇ ਤਾਂ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈ, ਉੱਥੋਂ ਤੁਸੀਂ ਦੇਖ ਸਕਦੇ ਹੋਗੇ। ਤਾਂ ਆਓ ਸ਼ੁਰੂ ਕਰਦੇ ਹਾਂਗੇ। ਇਹ ਜਿਹੜੇ ਕੁਐਸਚਨ ਨੇ, ਇਹ N T S E level ਦੇ ਨੇ, ਠੀਕ ਹੈ। ਇਹ ਇੱਕ ਦਸਵੀਂ ਕਲਾਸ ਦੇ ਪੱਧਰ ਤੇ ਪੇਪਰ ਹੁੰਦਾ ਸੀ, ਜੋ ਕਿ ਬਹੁਤ ਹਾਰਡ ਹੁੰਦਾ ਸੀ, ਠੀਕ ਹੈ। ਤੇ ਉਮੀਦ ਕਰਾਂਗੇ ਵੀ ਜਿਸ ਵੀ ਪੇਪਰ ਦੀ ਤੁਸੀਂ ਤਿਆਰੀ ਕਰ ਰਹੇ ਹੋਗੇ, ਉਹਦੇ ਵਿੱਚ ਇਸ ਲੈਵਲ ਦੇ ਜਿਹੜੇ ਕੁਐਸਚਨ ਹੈਗੇ, ਇਹ ਬਹੁਤ ਇੰਪੋਰਟੈਂਟ ਨੇ, ਤੁਹਾਨੂੰ ਪੁੱਛੇ ਜਾ ਸਕਦੇ ਹੈਗੇ। ਤਾਂ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਕੰਬਰ ਸੇਨ ਅਤੇ ਉਸ ਦਾ ਦੋਸਤ ਧਰਮਵੀਰ ਮੱਧ ਪ੍ਰਦੇਸ਼ ਵਿੱਚ ਜਬਲਪੁਰ ਵਿੱਚ ਘੁੰਮਣ ਗਏ, ਠੀਕ ਹੈ। ਤਾਂ ਉਹਨਾਂ ਨੇ ਇੱਕ ਨਦੀ ਦੇ ਉੱਪਰ ਧੂੰਆਂਧਾਰ ਨਾਮ ਦਾ ਖੂਬਸੂਰਤ ਝਰਨਾ ਦੇਖਿਆ। ਹੁਣ ਇਹ ਤਾਂ ਕਲੀਅਰ ਹੋ ਗਿਆ ਸਾਨੂੰ ਵੀ ਧੂੰਆਂਧਾਰ ਨਾਮ ਦਾ ਇੱਕ ਝਰਨਾ ਗਾ, ਜਿਹੜਾ ਕਿ ਮੱਧ ਪ੍ਰਦੇਸ਼ ਵਿੱਚ ਜਬਲਪੁਰ ਦੇ ਵਿੱਚ ਹੈਗਾ। ਹੁਣ ਅਸੀਂ ਨਦੀ ਦਾ ਨਾਮ ਦੱਸਣਾ, ਕਿਹੜੀ ਨਦੀ ਤੇ ਬਣਿਆ ਹੈਗਾ। ਤਾਂ ਧੂੰਆਂਧਾਰ ਜਿਹੜਾ ਝਰਨਾ ਗਾ, ਇਹ ਆਪਣੇ ਕੋਲ ਨਰਮਦਾ ਨਦੀ ਦੇ ਉੱਪਰ ਬਣਿਆ ਹੋਇਆ ਹੈਗਾ। ਅਗਲਾ ਕੁਐਸਚਨ ਦੇਖੋ, ਘੱਗਰ ਅਤੇ ਲੂਨੀ ਨਦੀ ਭਾਰਤ ਦੇ ਕਿਹੜੀ ਨਦੀ ਤੰਤਰ ਦਾ ਹਿੱਸਾ ਹਨ? ਹਾਂਜੀ, ਇਹ ਕਿਹੜੀ ਨਦੀ ਤੰਤਰ ਦਾ ਨੇ ਵੀ? ਅੰਦਰੂਨੀ ਨਦੀ ਤੰਤਰ, ਕਿਉਂਕਿ ਇਹ ਦੋਨੋਂ ਨਦੀਆਂ ਕਿਸੇ ਵੀ ਸਾਗਰ ਜਾਂ ਸਮੁੰਦਰ ਦੇ ਵਿੱਚ ਜਾ ਕੇ ਨਹੀਂ ਡਿੱਗਦੀਆਂ, ਇਹ ਆਪਣੇ ਉੱਥੇ ਜਾਣ ਤੋਂ ਪਹਿਲੇ ਹੀ ਖਤਮ ਹੋ ਜਾਂਦੀਆਂ ਨੇ। ਅਗਲਾ ਪ੍ਰਸ਼ਨ ਦੇਖੋ, ਕਿਹੜਾ ਦਰਿਆ ਮਾਨਸਰੋਵਰ ਲਾਗੇ ਰਖਸ਼ਤਾਲ ਝੀਲ ਵਿੱਚੋਂ ਉਪਜਦਾ? ਹਾਂਜੀ, ਕਿਹੜਾ ਗਾ ਵੀ? ਸਤਲੁਜ। ਅਗਲਾ ਪ੍ਰਸ਼ਨ ਹੈ ਆਪਣਾ, ਧਰਾਤਲ ਤੋਂ ਤਿੰਨ ਕਿਲੋਮੀਟਰ ਦੀ ਉਚਾਈ ਤੋਂ ਬਾਅਦ ਉੱਪਰਲੇ ਵਾਯੂਮੰਡਲ ਵਿੱਚ ਤੇਜ਼ ਗਤੀ ਨਾਲ ਚੱਲਣ ਵਾਲੀਆਂ ਹਵਾਵਾਂ ਨੂੰ ਕੀ ਕਿਹਾ ਜਾਂਦਾ ਗਾ? ਹਾਂਜੀ, ਕੀ ਕਿਹਾ ਜਾਂਦਾ ਵੀ ਇਹਨਾਂ ਨੂੰ? Jet stream. Chilli ਦੇ ਤੱਟ ਦੇ ਨੇੜੇ ਪ੍ਰਸ਼ਾਂਤ ਮਹਾਸਾਗਰ ਵਿੱਚ ਕਿਹੜੀ ਸਮੁੰਦਰੀ ਧਾਰਾ ਵਹਿੰਦੀ ਹੈ? ਹਾਂਜੀ, ਕਿਹੜੀ ਵਹਿੰਦੀ ਹੈ ਵੀ? ਐਲਨੀਨੋ ਸਮੁੰਦਰੀ ਧਾਰਾ। ਅਕਬਰ ਦੀ ਮੌਤ ਸਮੇਂ ਭਾਰਤ ਦੀ ਜਨਸੰਖਿਆ ਕਿੰਨੀ ਸੀ? ਠੀਕ ਹੈ, ਇਹ ਕੁਐਸਚਨ ਤੁਹਾਨੂੰ ਪੁੱਛਿਆ ਹੈ। ਅਕਬਰ ਦੀ ਮੌਤ ਸਮੇਂ, ਯਾਨੀ ਕਿ ਸੋਲਾਂ ਸੌ ਪੰਜ ਦੇ ਨੇੜੇ ਜਿਹੜੀ ਭਾਰਤ ਦੀ ਆਬਾਦੀ ਸੀ ਜਾਂ ਜਨਸੰਖਿਆ ਸੀ, ਉਹ ਕਿੰਨੀ ਸੀ? ਦਸ ਕਰੋੜ। ਨੈਕਸਟ ਕੁਐਸਚਨ ਨੰਬਰ ਹੈ ਆਪਣੇ ਕੋਲ ਅਗਲਾ, ਭਾਰਤ ਦੇ ਕਿਸ ਰਾਜ ਵਿੱਚ ਸਭ ਤੋਂ ਘੱਟ ਲਗਭਗ ਛੇ ਲੱਖ ਹੀ ਲੋਕ ਵਸਦੇ ਨੇ? ਠੀਕ ਹੈ, ਸਭ ਤੋਂ ਘੱਟ ਛੇ ਲੱਖ ਲੋਕ ਵਸਦੇ ਨੇ, ਕਿਹੜਾ ਰਾਜ ਹੈਗਾ ਵੀ ਉਹ ਆਪਣੇ ਕੋਲ? ਸਿੱਕਮ। ਠੀਕ ਹੈ, ਇਹ ਤਾਂ ਦੇਖੋ ਨਾਮ ਤੋਂ ਕਲੀਅਰ ਹੈ, ਅਸੀਂ ਪਹਿਲਾਂ ਕੀਤਾ ਸੀ ਵੀ ਸਭ ਤੋਂ ਵੱਧ ਜਨਸੰਖਿਆ ਵਾਲਾ ਜਿਹੜਾ ਰਾਜ ਹੈ ਉੱਤਰ ਪ੍ਰਦੇਸ਼, ਸਭ ਤੋਂ ਘੱਟ ਜਨਸੰਖਿਆ ਵਾਲਾ ਰਾਜ ਸਿੱਕਮ।
ਦੇਸ਼ ਦਾ ਸਭ ਤੋਂ ਵੱਧ ਬਸੋ ਘਣਤਾ ਵਾਲਾ ਰਾਜ, ਠੀਕ ਹੈ, population density, highest density of population ਕਿਹੜੇ ਰਾਜ ਦੀ ਹੈ ਵੀ ਸਭ ਤੋਂ ਵੱਧ ਬਸੋ ਘਣਤਾ ਹੈ ਆਪਣੇ ਕੋਲ? ਪੱਛਮੀ ਬੰਗਾਲ ਦੀ। ਹਾਂਜੀ, ਇੱਥੇ ਗਿਆਰਾਂ ਸੌ ਸੱਤ ਬੰਦੇ ਰਹਿੰਦੇ ਨੇ ਪ੍ਰਤੀ ਵਰਗ ਕਿਲੋਮੀਟਰ ਦੇ ਵਿੱਚ। ਅਤੇ ਸਭ ਤੋਂ ਘੱਟ ਬਸੋ ਘਣਤਾ ਵਾਲਾ ਰਾਜ ਅਰੁਣਾਚਲ ਪ੍ਰਦੇਸ਼ ਹੈ, ਇੱਥੇ ਸਿਰਫ ਸਤਾਰਾਂ ਲੋਕ ਰਹਿੰਦੇ ਨੇ ਇੱਕ ਵਰਗ ਕਿਲੋਮੀਟਰ ਏਰੀਆ ਦੇ ਵਿੱਚ। ਠੀਕ ਹੈ, ਹੁਣ ਪਾਪੂਲੇਸ਼ਨ ਡੈਂਸਿਟੀ ਜਾਂ ਬਸੋ ਘਣਤਾ ਹੁੰਦੀ ਕੀ ਹੈ ਵੀ ਇਹ ਵੀ ਤੁਹਾਨੂੰ ਕਲੀਅਰ ਹੋਣਾ ਚਾਹੀਦਾ ਹੈ। ਇੱਕ ਵਰਗ ਕਿਲੋਮੀਟਰ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਗਿਣਤੀ, ਉਹਨੂੰ ਅਸੀਂ ਬਸੋ ਘਣਤਾ ਕਿਹਾ ਜਾਂਦਾ, ਕਹਿੰਦੇ ਹੈਗੇ। ਅਗਲਾ ਕੁਐਸਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਉਮਰ ਬਣਤਰ ਨੂੰ ਨਿਰਧਾਰਤ ਕਰਨ ਵਾਲਾ ਤੱਤ ਨਹੀਂ ਹੈ? ਠੀਕ ਹੈ, ਜਿਹਦਾ ਪ੍ਰਭਾਵ ਨਹੀਂ ਪੈਂਦਾ ਉਹ ਦੱਸਣਾ ਆਪਾਂ ਨੇ। ਮੌਤ ਦਰ, ਜਨਮ ਦਰ, ਪ੍ਰਵਾਸ, ਆਮਦਨ। ਠੀਕ ਹੈ, ਡੀ ਆ ਜਾਏਗਾ। ਪ੍ਰਸ਼ਨ ਨੰਬਰ ਪੰਜਾਹ, ਸਾਲ ਦੋ ਹਜ਼ਾਰ ਇੱਕ ਵਿੱਚ ਦੇਸ਼ ਦੀ ਵਸੋਂ ਦਾ ਲਿੰਗ ਅਨੁਪਾਤ ਕੀ ਸੀ? ਹਾਂਜੀ, ਸਾਲ ਦੋ ਹਜ਼ਾਰ ਇੱਕ ਦੇ ਵਿੱਚ ਜਿਹੜੀ ਦੇਸ਼ ਦੀ ਵਸੋਂ ਸੀ ਉਹਦਾ ਸੈਕਸ ਰੇਸ਼ੋ, ਠੀਕ ਹੈ, ਕੀ ਸੀ ਵੀ ਦੋ ਹਜ਼ਾਰ ਇੱਕ ਦੇ ਵਿੱਚ? ਦੇਖੋ, ਹਮ, ਪਹਿਲੀ ਸਹੀ ਆ ਜਾਏਗੀ ਆਪਸ਼ਨ ਇਹਦੇ ਲਈ, ਇੱਕ ਹਜ਼ਾਰ ਮਰਦਾਂ ਦੇ ਪਿੱਛੇ ਨੌ ਸੌ ਤੇਤੀ ਔਰਤਾਂ ਸੀ। ਦੇਸ਼ ਦੇ ਕਿਸ ਰਾਜ ਵਿੱਚ ਮੁੱਖ ਕਾਮਿਆਂ ਦੀ ਪ੍ਰਤੀਸ਼ਤ ਮਾਤਰਾ ਸਭ ਤੋਂ ਵੱਧ ਹੈ? ਹਾਂਜੀ, ਕਿਹੜਾ ਰਾਜ ਹੈ ਵੀ? ਆਂਧਰਾ ਪ੍ਰਦੇਸ਼। ਦੋ ਹਜ਼ਾਰ ਗਿਆਰਾਂ ਦੀ ਲੋਕ ਗਿਣਤੀ ਦੇ ਅਨੁਸਾਰ ਦੇਸ਼ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਗਿਣਤੀ ਡੈਸ਼ ਪ੍ਰਤੀਸ਼ਤ ਹੈ। ਹਾਂਜੀ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੀ ਗੱਲ ਕਰ ਰਿਹਾ ਹੈਗਾ ਇਹ, ਚੁਹੱਤਰ ਪੁਆਇੰਟ ਜ਼ੀਰੋ ਚਾਰ ਪ੍ਰਤੀਸ਼ਤ, ਬੀ ਆਪਸ਼ਨ ਸਹੀ ਹੈ। ਅਗਲਾ ਪ੍ਰਸ਼ਨ, ਸਾਡੇ ਦੇਸ਼ ਵਿੱਚ ਮਿਲਣ ਵਾਲੀ ਬਨਸਪਤੀ ਜਾਤੀ ਦਾ ਕਿੰਨੇ ਪ੍ਰਤੀਸ਼ਤ ਹਿੱਸਾ ਵਿਦੇਸ਼ੀ ਜਾਤੀਆਂ ਦਾ ਗਾ? ਹਾਂਜੀ, ਕਿੰਨਾ ਗਾ ਵੀ? ਲਗਭਗ ਚਾਲੀ ਪਰਸੈਂਟ ਜਿਹੜੇ ਸਾਡੇ ਪੌਦੇ ਨੇ, ਬਨਸਪਤੀ, ਉਹ ਵਿਦੇਸ਼ੀ ਹੈਗੀ। ਅਗਲਾ ਕੁਐਸਚਨ, ਕਿਹੜੀ ਬਨਸਪਤੀ ਮੁੱਖ ਤੌਰ ਤੇ ਜ਼ਿਆਦਾ ਵਰਖਾ ਵਾਲੇ ਭਾਗਾਂ ਵਿੱਚ ਮਿਲਦੀ ਹੈ? ਹਾਂਜੀ, ਕਿਹੜੀ ਬਨਸਪਤੀ ਹੈ ਵੀ ਆਪਣੇ ਕੋਲ? ਊਸ਼ਨ ਸਦਾਬਹਾਰ ਬਨਸਪਤੀ। ਇਹਦੇ ਨਾਮ ਤੋਂ ਹੀ ਕਲੀਅਰ ਹੈ ਵੀ ਸਦਾ ਮਤਲਬ ਹਮੇਸ਼ਾ, ਬਹਾਰ ਮਤਲਬ ਹਰੇ। ਇਹ ਉਹ ਪੌਦੇ ਨੇ ਜਾਂ ਉਹ ਬਨਸਪਤੀ ਹੈ ਜਿਹੜੀ ਕਿ ਸਾਰਾ ਸਾਲ ਹਰੀ ਰਹਿੰਦੀ ਹੈਗੀ। ਦੱਖਣੀ ਪਠਾਰ ਦੇ ਪਹਾੜੀ ਖੇਤਰਾਂ ਵਿੱਚ ਅਠਾਰਾਂ ਸੌ ਮੀਟਰ ਤੱਕ ਦੀ ਉਚਾਈ ਉੱਤੇ ਮਿਲਣ ਵਾਲੇ ਚੌੜੇ ਪੱਤਿਆਂ ਵਾਲੇ ਸਦਾਬਹਾਰ ਬਣਾਂ ਨੂੰ ਕੀ ਕਿਹਾ ਜਾਂਦਾ ਹੈਗਾ? ਹਾਂਜੀ, ਕੀ ਕਹਿੰਦੇ ਨੇ ਇਹਨਾਂ ਨੂੰ? ਸ਼ੋਲਾ ਵਣ, ਠੀਕ ਹੈ, ਸ਼ੋਲਾ ਫੋਰੈਸਟਸ। ਅਗਲਾ ਕੁਐਸਚਨ ਦੇਖੋ, ਡੈਸ਼ ਵਾਲੇ ਖੇਤਰਾਂ ਨੂੰ ਦੇਸ਼ ਦੇ ਕਣਕ ਅਤੇ ਚਾਵਲ ਦੇ ਕਟੋਰੇ ਵੀ ਕਿਹਾ ਜਾਂਦਾ ਹੈਗਾ। ਹਾਂਜੀ, ਕਿਹੜੇ ਖੇਤਰਾਂ ਨੂੰ ਵੀ? ਜਲੋੜ੍ਹ ਮਿੱਟੀ ਵਾਲੇ ਖੇਤਰਾਂ ਨੂੰ, ਜਿਹਦੇ ਵਿੱਚ ਸਾਡਾ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ ਵਾਲਾ ਏਰੀਆ ਸ਼ਾਮਿਲ ਹੈ, ਜਿਹਨੂੰ ਅਸੀਂ ਉੱਤਰੀ ਭਾਰਤੀ ਮੈਦਾਨ ਬੋਲਦੇ ਹੈਗੇ। ਭਾਰਤ ਦੇ ਹੇਠ ਲਿਖੇ ਗੁਆਂਢੀ ਦੇਸ਼ਾਂ ਵਿੱਚੋਂ ਕਿਹੜਾ ਦੇਸ਼ ਖੇਤਰਫਲ ਪੱਖੋਂ ਸਭ ਤੋਂ ਛੋਟਾ ਗਾ? ਹਾਂਜੀ, ਇਹਨਾਂ ਵਿੱਚ ਦੇਖੋ ਕਿਹੜਾ ਗਾ ਵੀ? ਭੂਟਾਨ।
ਖੇਤਰਫਲ ਪੱਖੋਂ ਸਭ ਤੋਂ ਵੱਡਾ ਦੇਸ਼ ਜਿਹੜੇ ਭਾਰਤ ਦੇ ਗੁਆਂਢੀ ਦੇਸ਼ ਨੇ ਵੀ ਉਹਨਾਂ ਦੇ ਵਿੱਚੋਂ ਚੀਨ। ਭਾਰਤ ਦਾ ਪੂਰਬੀ ਸਿਰਾ ਕਿਹੜਾ ਗਾ? ਹਾਂਜੀ, ਭਾਰਤ ਦੇ ਵਿੱਚ ਉੱਤਰ, ਦੱਖਣ, ਪੂਰਬ ਤੇ ਪੱਛਮ, ਠੀਕ ਹੈ। ਪੂਰਬੀ ਸਿਰਾ ਇਹਨਾਂ ਦੇ ਵਿੱਚੋਂ ਕਿਹੜਾ ਗਾ? ਦੇਖੋ ਵੀ ਕਿਬਿਥੂ, ਠੀਕ ਹੈ। ਦੱਖਣੀ ਸਿਰਾ ਕਿਹੜਾ ਗਾ? ਇੰਦਰਾ ਪੁਆਇੰਟ। ਪੱਛਮੀ ਸਿਰਾ ਰਨ ਆਫ ਕੱਛ, ਠੀਕ ਹੈ। ਤੇ ਉੱਤਰੀ ਸਿਰਾ ਆਪਣੇ ਕੋਲ ਕਿਹੜਾ ਗਾ ਫਿਰ? ਦਫਤਾਰ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਦਾ ਸਭ ਤੋਂ ਘੱਟ ਆਬਾਦੀ ਵਾਲਾ ਜ਼ਿਲ੍ਹਾ ਕਿਹੜਾ ਗਾ? ਹਾਂਜੀ, ਕਿਹੜਾ ਗਾ ਵੀ? ਬਰਨਾਲਾ। ਭਾਬਰ, ਬਾਂਗਰ, ਖਾਡਰ, ਰੇਹ ਅਤੇ ਭੂਰ ਧਰਤੀ ਦੇ ਕਿਸ ਰੂਪ ਦੀਆਂ ਕਿਸਮਾਂ ਨੇ? ਹਾਂਜੀ, ਕਿਹਦੀਆਂ ਕਿਸਮਾਂ ਨੇ ਵੀ ਇਹ? ਮੈਦਾਨਾਂ ਦੀਆਂ। ਸ਼ਿਮਲਾ, ਮਨਸੂਰੀ, ਨੈਨੀਤਾਲ, ਦਾਰਜੀਲਿੰਗ ਵਰਗੇ ਸਿਹਤਵਰਧਕ ਸਥਾਨ ਹਿਮਾਲਿਆ ਦੇ ਕਿਹੜੇ ਭਾਗ ਦੇ ਵਿੱਚ ਪਾਏ ਜਾਂਦੇ ਨੇ? ਹਾਂਜੀ, ਕਿਹੜੇ ਭਾਗ ਦੇ ਵਿੱਚ ਪਾਏ ਜਾਂਦੇ ਨੇ ਵੀ? ਛੋਟੇ ਹਿਮਾਲਿਆ ਦੇ ਵਿੱਚ। ਕਿਹੜੇ ਵਣ ਵਿੱਚ ਲੱਕੜ ਕੱਟਣ ਅਤੇ ਪਸ਼ੂ ਚਰਾਉਣ ਦੀ ਸਖਤ ਮਨਾਹੀ ਹੁੰਦੀ ਹੈ? ਹਾਂਜੀ, ਕਿਹੜੇ ਵਣ ਹੁੰਦੇ ਨੇ ਵੀ ਉਹ? ਰਾਖਵੇਂ ਵਣ, ਜਿਹੜੇ ਰਿਜ਼ਰਵ ਫੋਰੈਸਟ ਹੁੰਦੇ ਨੇ ਉਹਨਾਂ ਦੇ ਵਿੱਚ। ਹੇਠ ਲਿਖੇ ਕੁਦਰਤੀ ਖੰਡਾਂ ਵਿੱਚੋਂ ਕਿਸ ਨੂੰ ਸੰਸਾਰ ਦੀ ਬ੍ਰੈਡ ਬਾਸਕਟ ਭਾਵ ਅੰਨ ਦਾ ਟੋਕਰਾ ਕਿਹਾ ਜਾਂਦਾ ਹੈ? ਹਾਂਜੀ, ਕਿਹਨੂੰ ਕਿਹਾ ਜਾਂਦਾ ਵੀ? ਸਟੈਪੀਜ਼ ਖੰਡ ਨੂੰ। ਜਦੋਂ ਭਾਰਤ ਆਜ਼ਾਦ ਹੋਇਆ ਉਸ ਸਮੇਂ ਇੰਗਲੈਂਡ ਵਿੱਚ ਕਿਸ ਪਾਰਟੀ ਦੀ ਸਰਕਾਰ ਸੀ? ਹਾਂਜੀ, ਕਿਹਦੀ ਸਰਕਾਰ ਸੀ ਵੀ? ਲੇਬਰ ਪਾਰਟੀ ਦੀ ਸਰਕਾਰ ਸੀ ਉਸ ਸਮੇਂ। ਭਾਰਤ ਵਿੱਚ ਥਾਲ, ਭੋਰ, ਪਾਲ ਘਾਟ ਡੈਸ਼ ਵਿੱਚ ਸਥਿਤ ਨੇ। ਹਾਂਜੀ, ਕਿਹੜੇ ਪਾਸੇ ਸਥਿਤ ਨੇ ਵੀ ਇਹ? ਇਹ ਸਥਿਤ ਨੇ ਆਪਣੇ ਕੋਲ ਪੱਛਮੀ ਤੱਟ ਤੇ, ਠੀਕ ਹੈ। ਇਸ ਇਸ ਸਾਈਡ ਤੇ ਸਥਿਤ ਨੇ ਆਪਣੇ ਕੋਲ। ਅਗਲਾ ਪ੍ਰਸ਼ਨ ਦੇਖੋ, ਭਾਰਤੀ ਧਰਾਤਲ ਦਾ ਕਿਹੜਾ ਭਾਗ ਦੁਨੀਆ ਦੇ ਪ੍ਰਾਚੀਨਤਮ ਸੁਪਰ ਮਹਾਂਦੀਪ ਪੈਂਜੀਆ ਦਾ ਹਿੱਸਾ ਸੀ? ਹਾਂਜੀ, ਕਿਹੜਾ ਸੀ ਵੀ? ਪ੍ਰਾਇਦੀਪੀ ਪਠਾਰ। ਹੀਰਾਕੁੰਡ ਡੈਮ ਕਿਸ ਨਦੀ ਤੇ ਬਣਾਇਆ ਗਿਆ ਗਾ? ਹਾਂਜੀ, ਹੀਰਾਕੁੰਡ ਡੈਮ ਕਿਹੜੀ ਨਦੀ ਤੇ ਬਣਿਆ ਹੋਇਆ ਹੈਗਾ? ਇਹ ਬਣਿਆ ਹੈਗਾ ਮਹਾਨਦੀ ਦੇ ਉੱਪਰ। ਜਿਹੜੀਆਂ ਚਟਾਨਾਂ ਵਿੱਚੋਂ ਪਾਣੀ ਛੇਤੀ ਹੀ ਰਿਸ ਜਾਂਦਾ ਹੈ ਉਹਨਾਂ ਨੂੰ ਕੀ ਕਿਹਾ ਜਾਂਦਾ ਹੈਗਾ? ਹਾਂਜੀ, ਉਹਨਾਂ ਚਟਾਨਾਂ ਦਾ ਕੀ ਨਾਮ ਹੈਗਾ ਵੀ? ਮੁਸਾਮਦਾਰ ਚਟਾਨਾਂ। ਕਿਰਿਆਸ਼ੀਲ, ਪ੍ਰਸੁਪਤ, ਬੁਝੇ ਹੋਏ ਕਿਸ ਦੀਆਂ ਕਿਸਮਾਂ ਨੇ ਵੀ? ਕਿਹਦੀਆਂ ਕਿਸਮਾਂ ਨੇ? ਜਵਾਲਾਮੁਖੀ ਦੀਆਂ। ਭਾਰਤ ਦਾ ਸਭ ਤੋਂ ਘੱਟ ਵਸੋਂ ਘਣਤਾ ਵਾਲਾ ਰਾਜ ਕਿਹੜਾ ਗਾ? ਹਾਂਜੀ, ਕਿਹੜਾ ਗਾ? ਆਪਾਂ ਉੱਪਰ ਵੀ ਕਰਕੇ ਆਏ ਸੀ ਵੀ ਅਰੁਣਾਚਲ ਪ੍ਰਦੇਸ਼। ਸਭ ਤੋਂ ਵੱਧ ਵਸੋਂ ਘਣਤਾ ਵਾਲਾ ਰਾਜ ਬਿਹਾਰ।
ਹੇਠ ਲਿਖਿਆਂ ਵਿੱਚੋਂ ਪੰਜਾਬ ਦੀ ਮੁੱਖ ਫਸਲ ਕਿਹੜੀ ਹੈ? ਹਾਂਜੀ, ਇਹਨਾਂ ਵਿੱਚੋਂ ਪੰਜਾਬ ਦੀ ਮੁੱਖ ਫਸਲ ਕਿਹੜੀ ਹੈ ਵੀ? ਕਣਕ। ਰੇਸ਼ਮ ਦੇ ਕੀੜਿਆਂ ਨੂੰ ਕਿਸ ਪੌਦੇ ਦੇ ਪੱਤਿਆਂ ਉੱਤੇ ਪਾਲਿਆ ਜਾਂਦਾ ਗਾ ਵੀ? ਸ਼ਹਿਤੂਤ। ਠੀਕ ਹੈ, ਇਹ ਬਹੁਤ ਈਜ਼ੀ ਜਿਹੇ ਕੁਐਸਚਨ ਨੇ। ਜੰਗਲੀ ਜੀਵਾਂ ਲਈ ਭਾਰਤੀ ਬੋਰਡ ਦਾ ਗਠਨ ਡੈਸ਼ ਈਸਵੀ ਵਿੱਚ ਹੋਇਆ। ਹਾਂਜੀ, ਕਦੋਂ ਹੋਇਆ ਸੀ ਵੀ? ਉੱਨੀ ਸੌ ਬਵੰਜਾ ਦੇ ਵਿੱਚ। ਅਗਲਾ ਪ੍ਰਸ਼ਨ ਆਪਣੇ ਕੋਲ, ਪ੍ਰਸਿੱਧ ਰਾਸ਼ਟਰੀ ਪਾਰਕ ਕਾਜ਼ੀਰੰਗਾ ਭਾਰਤ ਦੇ ਕਿਸ ਰਾਜ ਵਿੱਚ ਸਥਿਤ ਹੈ? ਹਾਂਜੀ, ਕਿੱਥੇ ਸਥਿਤ ਹੈ ਵੀ? ਅਸਾਮ। ਕਾਜ਼ੀਰੰਗਾ ਪਾਰਕ ਹੈ ਜਿਹੜਾ, ਉਹਦੇ ਵਿੱਚ ਕਿਹੜੇ ਜਾਨਵਰਾਂ ਨੂੰ ਸੁਰੱਖਿਅਤ ਰੱਖਿਆ ਗਿਆ ਹੈਗਾ? ਇੱਕ ਸਿੰਗ ਵਾਲੇ ਗੈਂਡੇ ਨੂੰ, ਵਨ ਔਨਡ ਰਹੀਨੋ ਨੂੰ ਪ੍ਰੀਜ਼ਰਵ ਕੀਤਾ ਗਿਆ ਇਹਦੇ ਵਿੱਚ। ਡੈਸ਼ ਜਿਸ ਨੂੰ ਬਰਫ਼ ਦਾ ਬਲਦ ਕਿਹਾ ਜਾਂਦਾਗਾ, ਲਦਾਖ ਵਿੱਚ ਮਿਲਦਾਗਾ। ਹਾਂਜੀ, ਕਿਹਨੂੰ ਕਿਹਾ ਜਾਂਦਾ ਬਰਫ਼ ਦਾ ਬਲਦ ਵੀ? ਯਾਕ ਨੂੰ, ਸਨੋ ਬੁੱਲ। ਅਗਲਾ ਪ੍ਰਸ਼ਨ ਆਪਣੇ ਕੋਲ, ਡੈਸ਼ ਇੱਕ ਬਹੁਤ ਹੀ ਸੁੰਦਰ ਕਿਸਮ ਦਾ ਹਿਰਨ ਹੈ ਜਿਸ ਤੋਂ ਕਸਤੂਰੀ ਪ੍ਰਾਪਤ ਹੁੰਦੀ ਹੈਗੀ। ਹਾਂਜੀ, ਇਹਦਾ ਕੀ ਨਾਮ ਹੈ ਵੀ? ਇਸ ਨੂੰ ਅਸੀਂ ਕਹਿੰਦੇ ਹੈਗੇ ਚਿੰਕਾਰਾ। ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਜੰਗਲੀ ਖੇਤਰ ਸਭ ਤੋਂ ਘੱਟ ਹੈ? ਇੱਕ ਪੁਆਇੰਟ ਦੋ ਛੇ ਪ੍ਰਤੀਸ਼ਤ ਹੈ। ਹਾਂਜੀ, ਕਿਹੜਾ ਜ਼ਿਲ੍ਹਾ ਇਹਨਾਂ ਦੇ ਵਿੱਚੋਂ ਆਪਣੇ ਕੋਲ ਹੈ? ਫਾਜ਼ਿਲਕਾ। ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਡੈਸ਼ ਜ਼ਿਲ੍ਹੇ ਵਿੱਚ ਕੁਦਰਤੀ ਬਨਸਪਤੀ ਜਾਂ ਜੰਗਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਵੱਧ ਹੈ। ਹਾਂਜੀ, ਕਿੱਥੇ ਹੈ ਵੀ? ਹੁਸ਼ਿਆਰਪੁਰ ਦੇ ਵਿੱਚ। ਭਾਰਤ ਵਿੱਚ ਜਨਗਣਨਾ ਕਿਸ ਸਾਲ ਤੋਂ ਸ਼ੁਰੂ ਹੋਈ ਸੀ? ਹਾਂਜੀ, ਕਿਸ ਸਾਲ ਤੋਂ ਸ਼ੁਰੂ ਹੋਈ ਸੀ ਵੀ? ਅਠਾਰਾਂ ਸੌ ਬਹੱਤਰ ਤੋਂ। ਚੂਨੇ ਦਾ ਪੱਥਰ ਮੁੱਖ ਤੌਰ ਤੇ ਕਿਹੜੇ ਉਦਯੋਗ ਵਿੱਚ ਵਰਤਿਆ ਜਾਂਦਾ ਗਾ? ਹਾਂਜੀ, ਜਿਹੜਾ ਚੂਨੇ ਦਾ ਪੱਥਰ ਹੈਗਾ, ਲਾਈਮਸਟੋਨ ਹੈ, ਉਹਦੀ ਵਰਤੋਂ ਕਿਸ ਇੰਡਸਟਰੀ ਵਿੱਚ ਕੀਤੀ ਜਾਂਦੀ ਹੈ ਵੀ? ਸੀਮੈਂਟ ਉਦਯੋਗ ਵਿੱਚ। ਠੀਕ, ਤਾਂ ਇਹ ਆਪਣੇ ਕੋਲ ਇਕਤਾਲੀ ਤੋਂ ਅੱਸੀ ਤੱਕ ਜਿਹੜੇ ਆਪਾਂ ਕੁਐਸਚਨ ਇਸ ਪਾਰਟ ਦੇ ਵਿੱਚ ਕੀਤੇ ਹੈਗੇ, ਤੇ ਇੱਕ ਤੋਂ ਚਾਲੀ ਤੱਕ ਆਪਾਂ ਪਹਿਲੇ ਪਾਰਟ ਦੇ ਵਿੱਚ ਹੱਲ ਕਰ ਚੁੱਕੇ ਸੀ। ਤੇ ਉਮੀਦ ਹੈ ਇਹ ਜਿਹੜੀ ਵੀਡੀਓ ਹੈਗੀ ਤੁਹਾਡੇ ਪੇਪਰ ਦੇ ਵਿੱਚ ਤਿਆਰੀ ਦੇ ਵਿੱਚ ਤੁਹਾਡੀ ਮਦਦ ਕਰੇਗੀ। ਤਾਂ ਸਾਰੇ ਸਾਥੀਆਂ ਨੂੰ ਰਿਕੁਐਸਟ ਹੈ ਕਿ ਇਸ ਨੂੰ ਆਪਣੇ ਸਾਥੀਆਂ ਨਾਲ ਜਰੂਰ ਸ਼ੇਅਰ ਕਰਿਓ। ਜਿਹੜੇ ਸਾਥੀ ਨਵੇਂ ਆ ਚੈਨਲ ਤੇ, ਉਹ ਆਪਣੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਤਾਂ ਜੋ ਨਵੀਆਂ ਨਵੀਆਂ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਜਲਦ ਮਿਲਾਂਗੇ ਆਪਾਂ ਇਸੇ ਦੇ ਪਾਰਟ ਤਿੰਨ ਦੇ ਵਿੱਚ। ਠੀਕ ਹੈ ਸਾਥੀਓ, ਓਕੇ ਜੀ।